ਜਿਸ ਚੀਜ਼ ਨੂੰ ਮੁੜ ਕੇ ਬਦਲਣਾ ਬਹੁਤ ਮੁਸ਼ਕਲ ਆ। ਮੈਨੂੰ ਹੁਕਮ ਹੋਇਆ ਹੈ ਭਾਈ ਬਲਵਿੰਦਰ ਸਿੰਘ ਜਟਾਣੇ ਦਾ ਪ੍ਰਸੰਗ ਕਹਿਣ ਵਾਸਤੇ। ਉਹ ਬਲਵਿੰਦਰ ਸਿੰਘ ਜਟਾਣਾ ਜਿਹਦੀ ਦੇਣ ਪੰਜਾਬ ਵਾਸਤੇ ਉਹ ਦੇਣ ਆ। ਆ ਜਿਹੜਾ ਪਾਣੀ ਤੁਹਾਡੇ ਕੋਲ ਥੋੜਾ ਬਹੁਤਾ ਬਚਿਆ ਹੈ ਨਾ, ਇਹ ਭਾਈ ਬਲਵਿੰਦਰ ਸਿੰਘ ਜਟਾਣੇ ਦੀ ਦੇਣ ਆ। ਨਹੀਂ ਤੇ ਸਰਕਾਰ ਧੱਕੇ ਨਾਲ ਤੁਹਾਡੇ ਕੋਲੋਂ ਆ ਰਹਿੰਦਾ ਪਾਣੀ ਵੀ ਲੈ ਚੱਲੀ ਸੀ, ਤਕਰੀਬਨ ਲੈ ਹੀ ਗਈ ਸੀ। ਪਿੱਛੇ ਜੇ ਬੁੱਧੀਜੀਵੀਆਂ ਦੀ ਇੱਕ ਮੀਟਿੰਗ ਹੋਈ, ਅਕਾਲੀ ਵੀ ਬੈਠੇ, ਕਾਂਗਰਸੀ ਵੀ ਬੈਠੇ, ਦੂਜੇ ਤੀਜੇ ਵੀ ਆ ਕੇ ਬੈਠੇ, ਸਾਰਿਆਂ ਨੇ ਆਪੋ ਆਪਣੀ ਡਫਲੀ ਵਜਾਈ, ਅਸੀਂ ਪਾਣੀ ਲਈ ਆਹ ਕੀਤਾ, ਅਸੀਂ ਪਾਣੀ ਲਈ ਆਹ ਕੀਤਾ। ਉਥੇ ਇੱਕ ਬੰਦਾ ਬੋਲਿਆ ਸੀ, ਪਤਾ ਨਹੀਂ ਤੁਸੀਂ ਉਹਦੇ ਨਾਲ ਸਹਿਮਤ ਹੋਵੋ ਕਿ ਨਾ ਹੋਵੋ, ਪਰ ਜਿੱਥੇ ਚੰਗੀ ਗੱਲ ਹੋਵੇ ਉੱਥੇ ਸਹਿਮਤ ਹੋ ਜਾਣਾ ਚਾਹੀਦਾ। ਉੱਥੇ ਬੋਲਿਆ ਸੀ ਲੱਖਾ ਸਿਧਾਣਾ। ਲੱਖਾ ਸਿਧਾਣਾ ਕਹਿੰਦਾ ਤੁਸੀਂ ਸਾਰੇ ਕੁਫਰ ਤੋਲਦੇ ਹੋ, ਅਸੀਂ ਪਾਣੀ ਲਈ ਆਹ ਕੀਤਾ, ਅਸੀਂ ਪਾਣੀ ਲਈ ਆਹ ਕੀਤਾ। ਜੇ ਪੰਜਾਬ ਦੇ ਪਾਣੀ ਲਈ ਕਿਸੇ ਨੇ ਕੁਝ ਕੀਤਾ ਏ, ਉਹ ਸਰਦਾਰ ਬਲਵਿੰਦਰ ਸਿੰਘ ਜਟਾਣੇ ਨੇ ਕੀਤਾ ਏ। ਉਹਨੇ ਪੂਰੇ ਦਾ ਪੂਰਾ ਟੱਬਰ ਕੌਮ ਦੀ ਲੇਖੇ ਲਾ ਕੇ ਪੰਜਾਬ ਦਾ ਪਾਣੀ ਬਚਾ ਕੇ ਵਿਖਾਇਆ। ਪਰ ਜੇ ਮੈਂ ਹੁਣ ਪੰਜਾਬ ਵੱਲ ਝਾਤੀ ਮਾਰਦਾ, ਜਿਹੜਾ ਪਾਣੀ ਸਾਡੇ ਕੋਲ ਮਾੜਾ ਮੋਟਾ ਬਚਿਆ, ਉਹ ਪਾਣੀ ਅਸੀਂ ਰਹਿਣ ਕਿੱਥੇ ਦਿੱਤਾ? ਮਰਿਆ ਸੱਪ ਕਿਸਾਨ ਦੇ ਗਲ ਪਾਈ ਜਾਂਦਾ ਸਿਸਟਮ। ਹਵਾ ਬਚਾਵੇ ਕਿਸਾਨ, ਪਾਣੀ ਬਚਾਵੇ ਕਿਸਾਨ, ਮਿੱਟੀ ਬਚਾਵੇ ਕਿਸਾਨ, ਤੇ ਬਾਕੀ ਸਾਰਾ ਪੰਜਾਬ ਮਾਤਾ ਦਾ ਮਾਲ ਫਰੀ ਦਾ ਖਾਣ ਵਾਲਾ ਹੀ ਆ। ਸ਼ਹਿਰਾਂ ਵਾਲਿਆਂ ਲੋਕਾਂ ਨੇ ਅੱਜ ਤੱਕ ਇਹਦੇ ਲਈ ਕੀ ਕੀਤਾ? ਫੈਕਟਰੀਆਂ ਦਾ ਗੰਦਾ ਪਾਣੀ, ਗੰਦਾ ਧੂਆਂ ਸਿਸਟਮ 'ਚ ਰੋਲਿਆ ਜਾਂਦਾ ਏ। ਗੱਡੀਆਂ ਦੀਆਂ ਗੱਡੀਆਂ ਧੁਵੀ ਜਾਂਦੀਆਂ, ਕੋਈ ਜਾ ਕੇ ਨਹੀਂ ਵੇਖਦਾ। ਘਰਾਂ 'ਚ ਚਲੇ ਜਾਓ, ਵੱਡੀਆਂ ਟਿਊਟੀਆਂ ਲੱਗੀਆਂ, ਜਿੰਨਾ ਘਰਾਂ 'ਚ ਫਰੀ ਦਾ ਪਾਣੀ ਆਉਂਦਾ, ਉਹ ਫਰੀ ਦਾ ਪਾਣੀ ਪੀ ਕੇ ਇੰਨੇ ਨਸ਼ੁਕਰੇ ਆ, ਉਹ 10 ਰੁਪਈਆਂ ਦਾ ਅਗਲੇ ਬੰਨੇ ਵਾਲ ਨਹੀਂ ਲਾਉਣ ਜੋਗੇ ਹੈਗੇ। ਆ ਪਿੰਡੋਂ ਪਿੰਡੀ ਚਲੇ ਜਾਓ, ਕਈਆਂ ਨੇ ਟੂਟੀਆਂ ਬਾਹਰ ਖੁਰਲੀਆਂ ਵਿਹੜੇ 'ਚ ਗਲੀ 'ਚ ਬਣਾਈਆਂ ਤੇ ਉਹ ਪਾਣੀ 24 ਘੰਟੇ ਵਗੀ ਜਾਂਦਾ, ਉਹ 10 ਰੁਪਈਆਂ ਦੀ ਟਿਊਟੀ ਲਿਆ ਕੇ ਲਾਉਣ ਜੋਗੇ ਨਹੀਂ, ਉਦਾਂ ਦੋ ਟਾਈਮ ਸ਼ਹੀਦਾਂ ਨੂੰ ਮੱਥਾ ਟੇਕਦੇ ਹੋਣਗੇ ਜਾ ਕੇ। ਆ ਜਿਹੜਾ ਚੂਲੀ ਪਾਣੀ ਤੁਹਾਡੇ ਕੋਲ ਬਚਿਆ, ਜੇ ਬਚਾਇਆ ਜਾਂਦਾ ਤੇ ਬਚਾ ਲਓ। ਅੱਜ ਦੀ ਡੇਟ ਅੰਦਰ ਮੈਂ ਹੋਰ ਕਿਸੇ ਪੱਖ ਤੇ ਬੋਲਾਂ ਨਾ ਬੋਲਾਂ, ਪੰਜਾਬੀਓ ਪੰਜਾਬ ਬਚਾ ਲਓ, ਰੁੱਖ ਲਾਓ ਤੇ ਪਾਣੀ ਬਚਾ ਲਓ ਜਿੰਨਾ ਬਚਾਇਆ ਜਾ ਸਕਦਾ ਤੁਹਾਡੇ ਕੋਲੋਂ। ਨਹੀਂ ਤੇ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ ਤੁਹਾਡੀਆਂ ਕੋਠੀਆਂ ਚੱਟਣੀਆਂ ਨਹੀਂ।
ਆ ਕੋਠੀਆਂ ਕਾਹਦੇ ਲਈ ਬਣਾਉਣ ਡਏ ਜੇ? ਜੇ ਆਉਣ ਵਾਲੀ ਪੀੜ੍ਹੀ ਕੋਲੋਂ ਸਾਹ ਹੀ ਨਾ ਲਿਆ ਗਿਆ ਉਹਨਾਂ ਕੋਠੀਆਂ 'ਚ ਬੈਠਿਆਂ, ਉਹਨਾਂ ਨੇ ਗਾਲਾਂ ਕੱਢਣੀਆਂ ਸਾਨੂੰ, ਪਾਪਾ ਕੱਖਾਂ ਦੀ ਛੰਨ ਪਾ ਜਾਣੋ ਚੰਗੀ ਗੱਲ ਸੀ, ਕੋਠੀ ਤੇ ਬਣਾ ਕੇ ਦੇ ਗਏ, ਪਰ ਸਾਹ ਕਿੱਥੇ ਬਹਿ ਕੇ ਲਈਏ ਅਸੀਂ? ਕਸੂਰਵਾਰ ਅਸੀਂ ਕਿਤੇ ਨਾ ਕਿਤੇ ਹੈਗੇ ਆ। ਇੱਕ ਬੰਨੇ ਅਸੀਂ ਅੰਨਦਾਤੇ ਆ, ਅੰਨਦਾਤਾ ਹੋਣਾ ਬੜੀ ਵੱਡੀ ਗੱਲ ਆ, ਕਿਸਾਨ ਤੋਂ ਵੱਡਾ ਕੋਈ ਨਹੀਂ। ਪਰ ਇਹ ਥੋੜਾ ਹੁੰਦਾ ਵੀ ਮਾਂ ਕੋਲੋਂ ਕੰਮ ਲੈ ਲਈਏ। ਧਰਤੀ ਨੂੰ ਕਹਿੰਦੇ ਮਾਂ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਇੱਕ ਬੰਨੇ ਉਹਨੂੰ ਮਾਂ ਕਹੀਏ ਤੇ ਕੰਮ ਨਿਕਲ ਗਿਆ ਤੇ ਮੁੜ ਕੇ ਅੱਗ ਲਾ ਦਈਏ, ਤੇ ਮੁੜ ਕੇ ਸ਼ਹੀਦੀ ਪੁਰਬ ਆਵੇ ਤੇ ਛਬੀਲਾਂ ਲੋਕਾਂ ਨੂੰ ਖਿਲਾਰ ਖਿਲਾਰ ਕੇ ਪਿਆਈ ਦੀਆਂ। ਇੱਕ ਬੰਨੇ ਅੱਗ ਲਾਤੀ, ਮੁੜ ਕੇ ਕਤੀਰਾ ਗੂੰਦ ਪਾ ਪਾ ਕੇ ਪਿਆਉਣ ਡਏ ਲੋਕਾਂ ਨੂੰ। ਦੋਗਲਾ ਕਿਰਦਾਰ ਨਹੀਂ, ਹੰਨੇ ਬੰਨੇ ਦੀ ਗੱਲ ਕਰੋ, ਜਾਂ ਅੱਗ ਲਾਓ ਤੇ ਜਾਂ ਠੰਡੀਆਂ ਛਬੀਲਾਂ ਪਿਆਓ। ਮੈਂ ਢਾਡੀ ਬੁਲਾਰਾ ਹਾਂ, ਮੈਂ ਲੈਣਾ ਦੇਣਾ ਕਿਸੇ ਕੋਲੋਂ ਕੁਝ ਨਹੀਂ, ਗੁਰੂ ਦਾ ਦਿੱਤਾ ਮੈਨੂੰ ਬਹੁਤ ਕੁਝ ਆ। ਮੈਨੂੰ ਪ੍ਰਸੰਗ ਤੁਸੀਂ ਜਿਹੜਾ ਦਿੱਤਾ ਵਾ, ਇਹ ਪ੍ਰਸੰਗ ਸੁਣਨ ਵਾਸਤੇ ਵੀ ਦਿਲ ਥੋੜਾ ਜਿਹਾ ਤਗੜਾ ਚਾਹੀਦਾ ਵਾ। ਕਿਉਂ? ਕਿਉਂਕਿ ਚੱਕੀ ਦੇ ਪੁੜ ਵਾਲਾ ਕੰਮ ਬਣ ਜਾਂਦਾ, ਇਹਦੇ ਚ ਮੁੜ ਕੇ ਸਾਰੇ ਪੀਹ ਪੀਹ ਰੱਖੀ ਜਾਣੇ ਆਪਾਂ ਨੇ। ਕਿਉਂ? ਉਹਦਾ ਕਾਰਨ ਇਹ ਆ, ਜਿਨ੍ਹਾਂ ਜਿਨ੍ਹਾਂ ਨੇ ਧੱਕਾ ਕੀਤਾ ਉਹਨਾਂ ਦਾ ਜ਼ਿਕਰ ਫਿਰ ਆਉਣਾ ਹੀ ਆਉਣਾ ਸਾਹਮਣੇ। ਗੁਰੂ ਕਿਰਪਾ ਕਰੇ, ਤੁਸੀਂ ਪੰਜਾਬ ਦੇ ਵਸਨੀਕ ਬੈਠੇ ਹੋ, ਥੋੜਾ ਜਿਹਾ ਖਰਚੇ ਇਧਰੋਂ ਉਧਰੋਂ ਘਟਾ ਕੇ ਜੇ ਪੰਜਾਬ ਵਾਸਤੇ ਕੁਝ ਕਰ ਸਕਦੇ, ਅੱਜ ਦੀ ਡੇਟ ਅੰਦਰ ਜੇ ਰੁੱਖ ਲਾ ਸਕਦੇ ਜੇ, ਜੇ ਪੰਜਾਬ ਦੇ ਪਾਣੀ ਵਾਸਤੇ ਕੁਝ ਕਰ ਸਕਦੇ ਜੇ, ਅੱਜ ਦੇ ਸਮੇਂ 'ਚ ਇਸ ਤੋਂ ਵੱਡੀ ਤੁਹਾਡੇ ਵਾਸਤੇ ਪੰਜਾਬੀਓ ਸੇਵਾ ਕੋਈ ਨਹੀਂ। ਜਿੱਦਾਂ ਤੁਸੀਂ ਇੱਕ ਵਾਰੀ ਲੱਕ ਬੰਨ੍ਹ ਕੇ ਤੁਰ ਪੈਂਦੇ ਹੁੰਦੇ ਜੇ ਨਾ ਕਿਸੇ ਕੰਮ ਨੂੰ, ਇਹ ਪੰਜਾਬੀਆਂ ਦਾ ਰਿਕਾਰਡ ਆ। ਇਹ ਜਿਹੜੇ ਕੰਮ ਨੂੰ ਲੱਕ ਬੰਨ੍ਹ ਕੇ ਤੁਰ ਪਏ, ਲੋਕੀ ਆਂਹਦੇ ਇਹਨਾਂ ਵਰਗਾ ਕੋਈ ਨਹੀਂ। ਦੁਨੀਆ ਨੂੰ ਵਿਖਾ ਦਿਓ, ਅਸੀਂ ਇਸ ਪੰਜਾਬ ਨੂੰ ਬਚਾ ਕੇ ਵਿਖਾਵਾਂਗੇ।